ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੰਜਾਬ sikhya karanti ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਦੀ ਮੂੰਹ ਬੋਲਦੀ ਤਸਵੀਰ ਹੈ। ਸੂਬੇ ਭਰ ਦੇ ਹਜ਼ਾਰਾਂ ਸਰਕਾਰੀ ਸਕੂਲਾਂ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਸਿੱਖਿਆ ਲਈ ਅਨੁਕੂਲ ਵਾਤਾਵਰਣ ਉਪਲਬਧ ਕਰਵਾਇਆ ਹੈ। ਵਿੱਦਿਆ ਸੁਧਾਰ ਅਤੇ ਸਕੂਲਾਂ ਵਿੱਚ ਮਾਡਲ ਤੇ ਕਾਨਵੈਂਟ ਸਕੂਲਾਂ ਵਾਲੀਆਂ ਸਹੂਲਤਾਂ ਦੇਖ ਕੇ ਵਿਦਿਆਰਥੀ, ਮਾਪੇ, ਅਧਿਆਪਕ ਗਦਗਦ ਹੋ ਰਹੇ ਹਨ। ਹਜ਼ਾਰਾਂ ਸਕੂਲਾਂ ਦੀ ਨੁਹਾਰ ਬਦਲ ਚੁੱਕੀ ਹੈ। ਹਰ ਸਕੂਲ ਦੀ ਚਾਰਦੀਵਾਰੀ ਦੀ ਉਸਾਰੀ ਮੁਕੰਮਲ ਕਰਵਾ ਕੇ ਸਕੂਲਾਂ ਵਿੱਚ ਸੁਰੱਖਿਅਤ ਵਾਤਾਵਰਣ ਦਿੱਤਾ ਗਿਆ ਹੈ। ਇੰਟੀਗ੍ਰੇਟਿਡ ਸਾਇੰਸ ਲੈਬ, ਆਧੁਨਿਕ ਕਲਾਸਰੂਮ, ਖੇਡ ਦੇ ਮੈਦਾਨ, ਸ਼ਾਨਦਾਰ ਕਮਰੇ ਤੇ ਫਰਨੀਚਰ ਦੀਆਂ ਸਹੂਲਤਾਂ ਹੁਣ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਉਪਲਬਧ ਹਨ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਟਰਾਂਸਪੋਰਟ, ਵਾਈਫਾਈ ਦੀ ਸਹੂਲਤ, ਕੈਂਪਸ ਮੈਨੇਜਰ, ਸੁਰੱਖਿਆ ਗਾਰਡ ਤਾਇਨਾਤ ਕਰਕੇ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਮਾਡਲ ਸਕੂਲਾਂ ਵਰਗੀਆਂ ਸਹੂਲਤਾਂ ਦਿੱਤੀਆਂ ਹਨ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪਿੰਡ ਮੇਘਪੁਰ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਮੇਘਪੁਰ ਦੀ ਚਾਰਦੀਵਾਰੀ ਤੇ 2.5 ਲੱਖ ਰੁਪਏ ਅਤੇ ਨਵੀਨੀਕਰਨ ਤੇ 2,55,000 ਰੁਪਏ, ਸਰਕਾਰੀ ਮਿਡਲ ਸਕੂਲ ਮੇਘਪੁਰ ਦੀ ਚਾਰਦੀਵਾਰੀ ਦੀ ਉਸਾਰੀ ਤੇ 4 ਲੱਖ ਰੁਪਏ ਦੇ ਮੁਕੰਮਲ ਕਾਰਜਾਂ ਦਾ ਉਦਘਾਟਨ ਕਰਨ ਉਪਰੰਤ ਕੀਤੇ। ਉਹਨਾਂ ਕਿਹਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਕਰਵਾਏ ਵਿਕਾਸ ਕਾਰਜਾਂ ਦੇ ਉਦਘਾਟਨ ਸੂਬੇ ਭਰ ਵਿੱਚ ਰੋਜ਼ਾਨਾ ਕਰਵਾਏ ਜਾ ਰਹੇ ਹਨ। ਸਿੱਖਿਆ ਮੰਤਰੀ ਨੇ ਕਿਹਾ ਕਿ ਲਗਾਤਾਰ ਸਰਕਾਰੀ ਸਕੂਲਾਂ ਵਿੱਚ ਮੁਕੰਮਲ ਹੋਏ ਵਿਕਾਸ ਦੇ ਕਾਰਜ ਲੋਕ ਅਰਪਣ ਕਰਕੇ ਵਿਦਿਆਰਥੀਆਂ ਨੂੰ ਸੁਗਾਤ ਦੇ ਰਹੇ ਹਨ। ਉਹਨਾਂ ਵੱਲੋਂ ਆਪਣੇ ਵਿਧਾਨ ਸਭਾ ਹਲਕਾ ਦੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਨੂੰ ਤਰਜੀਹ ਦਿੱਤੀ ਗਈ ਹੈ, ਜਿਨ੍ਹਾਂ ਵਿੱਚੋਂ ਅੱਜ ਵਿਧਾਨ ਸਭਾ ਹਲਕਾ ਸ਼੍ਰੀ Anandpur sahib ਦੇ ਉਪਮੰਡਲ ਨੰਗਲ ਦੇ ਅਧੀਨ ਆਉਂਦੇ 10 ਵੱਖ-ਵੱਖ ਸਰਕਾਰੀ ਸਕੂਲਾਂ ਦੇ ਮੁਕੰਮਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਹਨ। ਇਸ ਮੌਕੇ ਤੇ ਪਿੰਡ ਮੇਘਪੁਰ ਦੇ ਸਰਪੰਚ ਸੋਨੀਆ ਰਾਣਾ ਨੇ ਹਲਕਾ ਵਿਧਾਇਕ ਅਤੇ ਸਿੱਖਿਆ ਮੰਤਰੀ ਪੰਜਾਬ ਨੂੰ ਪਿੰਡ ਦੀਆਂ 14 ਮੁੱਖ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਦਿੱਤਾ ਅਤੇ ਪਿੰਡ ਵਿੱਚ ਗੰਦੇ ਪਾਣੀ ਦੀ ਨਿਕਾਸੀ ਨੂੰ ਪਹਿਲ ਦੇ ਆਧਾਰ ਤੇ ਜਲਦ ਹੱਲ ਕਰਨ ਦੀ ਬੇਨਤੀ ਕੀਤੀ। ਇਸ ਮੌਕੇ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪੰਚਾਇਤ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਪਿੰਡ ਦੀ ਹਰ ਮੰਗ ਨੂੰ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਤੇ ਸਰਪੰਚ ਸੋਨੀਆ ਰਾਣਾ, ਪ੍ਰਹਲਾਦ ਰਾਣਾ, ਜਮਸ਼ੇਰ ਸਿੰਘ, aam admi party ਦੇ ਸੀਨੀਅਰ ਲੀਡਰ ਓਂਕਾਰ ਸਿੰਘ, ਪੰਚ ਸੀਤਾਰਾਮ, ਕਿਰਨਜੀਤ ਕੌਰ, ਰਾਜ ਰਾਣੀ, ਜਸਬੀਰ ਸਿੰਘ, ਸੁਰਿੰਦਰ ਸਿੰਘ, ਭਾਰਤ, ਪ੍ਰਿੰਸ, ਮਨੀਸ਼ ਕੁਮਾਰ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਨੰਗਲ ਤੋਂ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਆਇਆ, ਮੈਂ mla ਬਣਿਆ। ਗੁਰੂ ਸਾਹਿਬ ਮਹਾਮਾਈ ਦੀ ਐਸੀ ਕਿਰਪਾ ਹੋਈ ਕਿ ਮੈਂ ਸਿੱਖਿਆ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਤੁਹਾਡੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਜੀ, ਤੁਹਾਡੇ ਵਿਧਾਇਕ ਨੇ, ਤੁਹਾਡੇ ਪੁੱਤ ਨੇ ਤੁਹਾਡਾ ਵਾਅਦਾ ਕੀਤਾ ਸੀ ਸਰਕਾਰੀ ਸਕੂਲ ਠੀਕ ਕਰੂੰਗਾ। ਪੰਜਾਬ ਦੇ ਵਿੱਚ 20,000 ਸਰਕਾਰੀ ਸਕੂਲ ਸੀ ਜੀ ਜੋ ਮਿਲੇ ਮੈਨੂੰ। ਚਾਰ ਦੀਵਾਰੀਆਂ ਹੈ ਨਹੀਂ, ਬੱਚਿਆਂ ਨੂੰ ਬੈਠਣ ਲਈ ਫਰਨੀਚਰ ਹੈ ਨਹੀਂ, ਬਾਕੀ ਗੱਲਾਂ ਤਾਂ ਛੱਡ ਦਿਓ। ਅੱਜ ਤੁਹਾਡੇ ਪਿੰਡ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਚਾਰ ਦੀਵਾਰੀ ਤੇ ਵੱਡੇ ਸਕੂਲ। ਨੰਗਲ ਦਾ ਜਿਹੜਾ ਸਕੂਲ ਆਫ ਐਮੀਨੈਂਸ ਹੈ ਤੇ ਨੰਗਲ ਦਾ ਗਰਲਸ ਸਕੂਲ, ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸ਼ਾਨਦਾਰ classroom, security guard, campus manager, bus service. ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਸਰਕਾਰੀ ਸਕੂਲਾਂ 'ਚ ਬੱਸ ਸਰਵਿਸ ਸ਼ੁਰੂ ਹੋਵੇ। ਜਿਵੇਂ ਵੱਡੇ ਸਕੂਲਾਂ ਦੇ ਪੀਲੇ ਰੰਗ ਦੀ ਬੱਸ ਆਉਂਦੀ ਹੈ, ਠੀਕ ਉਸੇ ਤਰੀਕੇ ਦੀ ਬੱਸ ਸਰਕਾਰੀ ਸਕੂਲ 'ਚ। ਮਾਊਂਟ ਕਾਰਮਲ, ਸੇਂਟ ਮੇਰੀ 'ਚ ਵੀ ਉਨੇ ਵਧੀਆ ਸਿਕਿਉਰਿਟੀ ਸਰਕਾਰੀ ਸਕੂਲਾਂ 'ਚ, ਤਾਂ ਕਿ ਸਾਡੀਆਂ ਬੱਚੀਆਂ, ਤੁਸੀਂ ਮੈਨੂੰ ਉਹ ਜਿਹੜੀਆਂ ਮਾਤਾਵਾਂ ਬਹੁਤ ਚਿੰਤਿਤ ਹੁੰਦੀਆਂ, ਉਹਨਾਂ ਨੂੰ ਇਹ ਕਿ ਸਾਡੀ ਬੱਚੀ ਕਾਮਯਾਬ ਵੀ ਹੋਵੇ ਪਰ ਸਾਡੀ ਬੱਚੀ ਠੀਕ ਰਵੇ। ਤਾਂ ਹਰ ਪਿੰਡ ਦੀ ਡਿਮਾਂਡ ਹੈ ਜੀ ਸਾਡਾ ਸਕੂਲ 12ਵੀਂ ਤੱਕ ਕਰ ਦਿਓ। ਹਰ ਪਿੰਡ ਦੇ ਵਿੱਚ ਵੱਡਾ ਸਕੂਲ ਨਹੀਂ, ਉੱਥੇ ਸਿਕਿਉਰਿਟੀ ਗਾਰਡ ਖੜਾ ਦਿੱਤੇ। ਹੁਣ ਉੱਥੇ ਕਈ ਬੱਚੀਆਂ, ਲੈਬਸ, ਆਡੀਟੋਰੀਅਮ, ਹਰ ਤਰ੍ਹਾਂ ਦੀ ਸੁਵਿਧਾ ਹੈ। ਤੇ ਸਾਡੇ ਦੇਖੇ ਚਲੋ, ਮੈਂ ਪਿਛਲੇ ਦਿਨੀ ਜਦੋਂ ਸਕੂਲ ਜਾ ਕੇ ਦੇਖਿਆ, ਬਹੁਤ ਸਾਰੀ ਬੱਚੀਆਂ ਪ੍ਰਾਈਵੇਟ ਸਕੂਲ ਚ ਉੱਥੋਂ ਆ ਗਈਆਂ, ਇੰਨੀ ਸ਼ਾਨਦਾਰ ਇੰਗਲਿਸ਼ ਬੋਲ ਰਹੀਆਂ ਸੀ, ਇੰਨੀ ਖੁਸ਼ੀ ਹੁੰਦੀ ਹੈ ਮਨ 'ਚ ਦੇਖ ਕੇ। ਇਹੀ ਕਰਨ ਆਏ ਸੀ। ਐਦਾਂ ਹੀ 55,000 ਨੌਕਰੀਆਂ ਜੀ, ਐਦਾਂ ਹੀ ਹਰ ਘਰ ਦੀ ਤਾਂ ਬਣ ਚੁੱਕੀਆਂ। ਤੁਹਾਡੇ ਪਿੰਡ ਦੀ ਨਿਕਾਸੀ ਦੀ ਦਿੱਕਤ ਹੈ ਬਹੁਤ, ਮੈਂ ਇਸ ਨੂੰ ਕਰਾ ਕੇ ਦਊਂਗਾ, ਮੈਂ ਸਰਪੰਚ ਸਾਹਿਬ ਨਾਲ ਵਾਅਦਾ ਕਰਦਾ ਜੀ। ਸੜਕਾਂ ਦਾ ਕੰਮ ਅਗਲੇ 2-3 ਮਹੀਨੇ 'ਚ ਸ਼ੁਰੂ ਹੋ ਜਾਣਾ। ਇਹ ਸਾਰੀ ਜਿਹੜੀ ਸੜਕ ਹੈ ਇਹਨੂੰ ਅਸੀਂ 22 ਫੁੱਟ ਕਰ ਰਹੇ ਹਾਂ ਤਾਂ ਕਿ ਸਾਡੀ ਜਿਹੜੀ ਲਾਈਫ ਲਾਈਨ ਹੈ ਇਹ ਸਾਰੇ ਪਿੰਡਾਂ ਨੂੰ ਜਿਹੜੀ ਹੈ ਨਵੀਂ ਵੀ ਬਣੂਗੀ ਤੇ ਚੌੜੀ ਵੀ ਹੋਊਗੀ, ਤਾਂ ਕਿ ਇੱਥੇ ਨਵੇਂ ਰੋਜ਼ਗਾਰ, ਨਵੀਂ ਇੰਡਸਟਰੀ ਆ ਸਕੇ। ਐਦਾਂ ਹੀ ਸਿਰ ਝੁਕਾ ਕੇ ਨਿਮਰਤਾ ਦੇ ਨਾਲ ਆਪਣਾ ਕੰਮ ਕਰੀ ਜਾ ਰਹੇ। ਆਰ ਸਿੰਘ ਜੀ, ਸਾਡੇ ਸਾਰੇ ਇੱਥੇ ਦੀ ਟੀਮ, ਸਰਪੰਚ ਸਾਹਿਬ, ਬਹੁਤ ਚੰਗੀ ਪੰਚਾਇਤ ਹੈ, ਬਹੁਤ ਚੰਗੇ ਹੋ। ਤੁਹਾਨੂੰ ਜਿਹੜੀ ਵੀ ਡਿਮਾਂਡ ਹੈ ਜੀ, ਜਿੰਨੇ ਮਰਜ਼ੀ ਪੈਸੇ ਲੱਗਣ, ਮੇਰੀ ਜ਼ਿੰਮੇਵਾਰੀ ਹੈ, ਇਹ ਮੈਂ ਕਰਾ ਕੇ ਜਾਊਂਗਾ। ਇਹ ਤੁਹਾਡੇ ਜੋ ਸਕੂਲ ਦੇ ਵੀ ਹੋਰ ਕੰਮ ਹੈ, ਸਕੂਲ ਦੇ ਵਿੱਚ ਅਸੀਂ ਗਰਾਊਂਡ ਜਿਹੜਾ ਹੈ 10 ਲੱਖ ਰੁਪਏ ਦੀ ਲਾਗਤ ਨਾਲ ਗਰਾਊਂਡ ਵੀ ਬਣਾ ਰਹੇ ਹਾਂ ਤਾਂ ਕਿ ਇੱਥੇ ਜਿਹੜਾ ਬੱਚੇ ਹੋਰ ਖੇਡ ਸਕਣ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।